ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਤੇ ਜੀ। ਮੇਰੀ ਅੱਜ ਦੀ ਪਿਆਰੀ ਜਿਹੀ ਸਟੋਰੀ, ਜਿਸ ਦਾ ਨਾਮ ਹੈਗਾ ਜੀ ਕੁੱਬੇ ਦੀ ਕਹਾਣੀ, ਜਿਸ ਦਾ ਨਾਮ ਹੈਗਾ ਜੀ ਕੁੱਬੇ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ ਦੋਸਤੋ, ਇੱਕ ਪਿੰਡ ਦੇ ਵਿੱਚ ਤਿੰਨ ਭਰਾ ਰਹਿੰਦੇ ਸਨ। ਉਹਨਾਂ ਤਿੰਨਾਂ ਭਰਾਵਾਂ ਦੇ ਵਿੱਚ ਇੱਕ ਭਰਾ ਕੁੱਬਾ ਸੀ ਤੇ ਦੋਹਾਂ ਭਰਾਵਾਂ ਨੇ ਸੋਚਿਆ, ਕੁੱਬਾ ਕੋਈ ਕੰਮ ਤਾਂ ਕਰਦਾ ਨਹੀਂ, ਹੁਣ ਆਪਾਂ ਇਹਨਾਂ ਨੂੰ ਅੱਡ ਕਰ ਦਈਏ। ਉਹਨਾਂ ਦੋਹਾਂ ਨੇ ਸਲਾਹ ਕਰਕੇ ਕੁੱਬੇ ਨੂੰ ਅੱਡ ਕਰ ਦਿੱਤਾ ਤੇ ਉਸ ਨੂੰ ਇੱਕ ਮਰਿਆ ਜਿਹਾ ਕੱਟਾ ਹਿੱਸੇ ਦੇ ਵਿੱਚ ਦੇ ਦਿੱਤਾ। ਦੋਸਤੋ, ਕੁੱਬੇ ਨੇ ਸੋਚਿਆ, ਹੁਣ ਕੀ ਕੀਤਾ ਜਾਵੇ? ਉਹਦੇ ਭਰਾਵਾਂ ਨੇ ਚੰਗੀ ਤਰ੍ਹਾਂ ਵਾਹੀ ਕੀਤੀ, ਕਣਕ ਬੀਜੀ, ਪਰ ਕੁੱਬੇ ਕੋਲ ਕੱਟੇ ਜੋਗੇ ਪੱਠੇ ਵੀ ਨਹੀਂ ਸੀ ਆਉਂਦੇ। ਕੁੱਬਾ ਰਾਤ ਨੂੰ ਕੱਟਾ ਚੁੱਕ ਕੇ ਆਪਣੇ ਭਰਾਵਾਂ ਦੀਆਂ ਕਣਕਾਂ ਦੇ ਵਿੱਚ ਛੱਡ ਆਉਂਦਾ ਤੇ ਫਿਰ ਚੱਕ ਕੇ ਲੈ ਆਉਂਦਾ। ਉਹਦੇ ਭਰਾ ਕਹਿੰਦੇ, ਕੋਈ ਜਾਨਵਰ ਕਣਕ ਖਾ ਜਾਂਦਾ ਹੈ, ਪਰ ਉਹਦਾ ਖੁਰਾ ਪਿੰਡ ਵੱਲ ਨਹੀਂ ਲੱਭਦਾ। ਉਹਨਾਂ ਨੇ ਸੋਚਿਆ, ਕਣਕ ਦੇ ਆਲੇ ਦੁਆਲੇ ਧੂੰਆਂ ਲਗਾ ਦਿੰਦੇ ਹਾਂ, ਆਪੇ ਜੋ ਵੀ ਜਾਨਵਰ ਹੋਊ ਡਰ ਕੇ ਭੱਜ ਜਾਊਗਾ। ਉੱਧਰ ਕੁੱਬੇ ਨੇ ਵੀ ਆਪਣੇ ਕੱਟੇ ਨੂੰ ਚੁੱਕ ਕੇ ਲਿਆਇਆ ਤੇ ਕਣਕ ਦੇ ਵਿੱਚ ਛੱਡ ਦਿੱਤਾ ਤੇ ਆਪ ਧੂੰਆਂ ਸੇਕਣ ਲੱਗ ਪਿਆ। ਧੂੰਆਂ ਸੇਕਦਿਆਂ ਉਹਨੂੰ ਕੱਟੇ ਦਾ ਚੇਤਾ ਭੁੱਲ ਜਾਂਦਾ ਹੈ ਤੇ ਕੱਟਾ ਬਹੁਤ ਜ਼ਿਆਦਾ ਰੱਜ ਜਾਂਦਾ ਹੈ ਤੇ ਕੱਟਾ ਜਿਹੜਾ ਉਹਦੇ ਤੋਂ ਚੱਕਿਆ ਨਹੀਂ ਸੀ ਜਾਂਦਾ। ਇੰਨੇ ਨੂੰ ਦਿਨ ਚੜ੍ਹ ਜਾਂਦਾ ਦੋਸਤੋ, ਉਹਦੇ ਭਰਾ ਆਉਂਦੇ ਨੇ ਤਾਂ ਕੱਟੇ ਨੂੰ ਮਾਰ ਦਿੰਦੇ ਨੇ। ਅਗਲੇ ਦਿਨ ਕੁੱਬਾ ਫੇਰ ਆਉਂਦਾ ਹੈ ਤੇ ਕੱਟੇ ਦੀ ਖੱਲ ਲਾਹ ਕੇ ਤੁਰ ਪੈਂਦਾ ਹੈ। ਤੁਰਿਆ ਜਾਂਦਾ, ਤੁਰਿਆ ਜਾਂਦਾ, ਇੰਨੇ ਨੂੰ ਰਾਤ ਪੈ ਜਾਂਦੀ ਹੈ। ਉਹ ਇੱਕ ਰੁੱਖ ਤੇ ਚੜ੍ਹ ਕੇ ਸੌਂ ਜਾਂਦਾ ਹੈ। ਦੋਸਤੋ, ਰਾਤ ਨੂੰ ਉਸ ਰੁੱਖ ਹੇਠਾਂ ਦੋ ਚੋਰ ਆਉਂਦੇ ਹਨ ਤੇ ਚੋਰੀ ਕੀਤੇ ਖਜ਼ਾਨਾ ਵੰਡਣ ਲੱਗਦੇ ਹਨ ਆਪਸ ਵਿੱਚ। ਜਦੋਂ ਉਹ ਖਜ਼ਾਨਾ ਵੰਡ ਰਹੇ ਹੁੰਦੇ ਹਨ ਦੋਸਤੋ, ਤਾਂ ਕੁੱਬਾ ਉੱਪਰ ਕੱਟੇ ਦੀ ਖੱਲ ਸੁੱਟ ਦਿੰਦਾ ਹੈ। ਖੱਲ ਖੜਕਦੀ ਖੜਕਦੀ ਹੇਠਾਂ ਡਿੱਗ ਪੈਂਦੀ ਹੈ ਤੇ ਸਾਰੇ ਚੋਰ ਡਰ ਦੇ ਮਾਰੇ ਦੌੜ ਜਾਂਦੇ ਹਨ, ਕੀ ਪਤਾ ਇਹ ਕੀ ਬਲਾ ਆਪਣੇ ਕੋਲ ਆ ਗਈ ਹੈ। ਜਦੋਂ ਚੋਰ ਦੌੜ ਜਾਂਦੇ ਤਾਂ ਕੁੱਬਾ ਰੁੱਖ ਤੋਂ ਹੇਠਾਂ ਉਤਰਦਾ ਤਾਂ ਸਾਰਾ ਖਜ਼ਾਨਾ ਇਕੱਠਾ ਕਰਦਾ ਤੇ ਘਰੇ ਆ ਜਾਂਦਾ ਹੈ। ਜਦੋਂ ਉਹ ਘਰ ਆਉਂਦਾ ਤਾਂ ਭਰਾ ਪੁੱਛਦੇ ਆ, ਇਹ ਪੈਸੇ ਕਿੱਥੋਂ ਲੈ ਕੇ ਆਇਆ ਹੈ? ਕਹਿੰਦਾ, ਮੇਰਾ ਕੱਟਾ ਮਰਿਆ ਸੀ, ਮੈਂ ਪਰਲੇ ਸ਼ਹਿਰ ਗਿਆ ਸੀ, ਉੱਥੇ ਖੱਲ ਦੇ ਪੈਸੇ ਲੈ ਆਇਆ ਹਾਂ। ਉੱਥੇ ਲੋਕ ਪੈਸਿਆਂ ਤੋਂ ਸਾਵੀਂ ਖੱਲ ਲੈਂਦੇ ਨੇ। ਉਹਦੇ ਭਰਾ ਵੀ ਕੁੱਬੇ ਦੇ ਮਗਰ ਗੱਲ ਸੁਣ ਕੇ ਆਪਣੇ ਸਾਰੇ ਜਿਹੜੇ ਡੰਗਰ ਮਾਰ ਦਿੰਦੇ ਹਨ ਤੇ ਉਹਨਾਂ ਦੀਆਂ ਖੱਲਾਂ ਲਾਹ ਲੈਂਦੇ ਹਨ। ਖੱਲਾਂ ਲੈ ਕੇ ਉਹ ਪਰਲੇ ਸ਼ਹਿਰ ਚਲੇ ਜਾਂਦੇ ਹਨ, ਕਹਿੰਦੇ ਹਨ, ਲੈ ਲਓ ਖੱਲਾਂ, ਪੈਸਿਆਂ ਤੋਂ ਸਾਵੀਂ, ਲੈ ਲਓ ਖੱਲਾਂ, ਲੈ ਲਓ ਖੱਲਾਂ। ਲੋਕ ਉਹਨਾਂ ਨੂੰ ਦੇਖ ਕੇ ਹੱਸਦੇ ਤੇ ਮਖੌਲ ਕਰਦੇ। ਉਹ ਖੱਲ ਉੱਥੇ ਸੁੱਟ ਕੇ ਵਾਪਸ ਆ ਜਾਂਦੇ ਨੇ ਤੇ ਆ ਕੇ ਕੁੱਬੇ ਤੇ ਗੁੱਸਾ ਜਿਹੜਾ ਕਰਨ ਲੱਗਦੇ ਹਨ ਤੇ ਉਹਦੀ ਜਿਹੜੀ ਕੁੱਲੀ ਸਾੜ ਦਿੰਦੇ ਹਨ। ਕੁੱਬਾ ਆਪਣੀ ਕੁੱਲੀ ਦੀ ਸੁਆਹ ਚੱਕ ਕੇ ਖੋਤੇ ਤੇ ਲੱਦ ਕੇ ਤੁਰ ਪੈਂਦਾ ਹੈ ਤੇ ਉਹ ਖੋਤਿਆਂ ਦੇ ਬੋਰੀਆਂ ਦੀਆਂ ਜਿਹੜੀਆਂ ਨੁੱਕਰਾਂ ਸੀ ਚਾਰ, ਉਹਨਾਂ ਵਿੱਚ ਇੱਕ ਇੱਕ ਰੁਪਈਆ ਜਿਹੜਾ ਹੈ ਰੱਖ ਦਿੰਦਾ ਹੈ ਤੇ ਰਾਹ ਵੱਲ ਤੁਰਿਆ ਜਾਂਦਾ ਹੈ। ਦੋਸਤੋ, ਅੱਗੇ ਉਹਨਾਂ ਨੂੰ ਇੱਕ ਰਾਣੀ ਮਿਲਦੀ ਹੈ ਕੁੱਬੇ ਨੂੰ। ਉਹ ਕਹਿੰਦੀ ਕੁੱਬੇ ਨੂੰ, "ਵੀਰਾ, ਮੇਰਾ ਮੁੰਡਾ ਥੱਕ ਗਿਆ ਹੈ, ਖੋਤੇ ਤੇ ਬਿਠਾ ਲੈ, ਉਸ ਤੋਂ ਤੁਰਿਆ ਨਹੀਂ ਜਾਂਦਾ।" ਕੁੱਬਾ ਕਹਿੰਦਾ, "ਬੀਬੀ, ਮੈਂ ਖੋਤੇ ਉੱਤੇ ਲੱਦੀ ਹੈ ਮਾਇਆ, ਜੇ ਤੇਰੇ ਮੁੰਡੇ ਨੇ ਕਿਤੇ ਫੂਸੀ ਜਾਂ ਪੱਦ ਮਾਰ ਦਿੱਤਾ ਤਾਂ ਇਹ ਸਾਰਾ ਸੜ ਕੇ ਸਵਾਹ ਹੋ ਜੂਗਾ, ਮੈਂ ਨਹੀਂ ਚੜ੍ਹਾਉਣਾ।" ਰਾਣੀ ਕਹਿੰਦੀ, "ਕੋਈ ਗੱਲ ਨਹੀਂ ਹੁੰਦੀ, ਤੂੰ ਚੜ੍ਹਾ ਲੈ।" ਚਲੋ ਜੀ, ਕੁੱਬਾ ਮੁੰਡੇ ਨੂੰ ਉੱਤੇ ਖੋਤੇ ਦੇ ਚੜ੍ਹਾ ਲੈਂਦਾ ਹੈ ਦੋਸਤੋ, ਤੁਰਿਆ ਜਾਂਦਾ। ਜਦ ਰਾਣੀ ਕਹਿੰਦੀ, "ਮੇਰੇ ਮੁੰਡੇ ਨੂੰ ਇੱਥੇ ਲਾਹ ਦੇ, ਅਸੀਂ ਇੱਧਰ ਨੂੰ ਜਾਣਾ ਹੈ।" ਤਾਂ ਕੁੱਬਾ ਮੁੰਡੇ ਨੂੰ ਉਤਾਰ ਕੇ ਕਹਿੰਦਾ, "ਲੈ ਬੀਬੀ, ਆਹ ਹੋਈ ਨਾ ਉਹੀ ਗੱਲ, ਸਾਰੀ ਮਾਇਆ ਤਾਂ," ਕਹਿੰਦਾ, "ਸੜ ਕੇ ਸਵਾਹ ਹੋ ਗਈ ਹੈ, ਹੁਣ ਸਿਰਫ ਆਹ ਗੁੱਠਾਂ ਦੇ ਵਿੱਚ ਇੱਕ ਇੱਕ ਰੁਪਈਆ ਹੀ ਬਚਿਆ ਹੈ।" ਰਾਣੀ ਕਹਿੰਦੀ, "ਵੀਰ, ਰੌਲਾ ਨਾ ਪਾ, ਮੈਂ ਤੈਨੂੰ ਪੈਸੇ ਦੇ ਦਿੰਦੀ ਹਾਂ।" ਕੁੱਬਾ ਕਹਿੰਦਾ, "ਠੀਕ ਹੈ।" ਰਾਣੀ ਉਹਦੇ ਦੋਵੇਂ ਖੋਤਿਆਂ ਤੇ ਜਿਹੜੇ ਬੋਰੇ ਟੰਗੇ ਹੁੰਦੇ, ਪੈਸਿਆਂ ਨਾਲ ਭਰ ਦਿੰਦੀ ਹੈ ਤੇ ਕੁੱਬਾ ਜਿਹੜਾ ਪੈਸੇ ਲੈ ਕੇ, ਖੋਤੇ ਨੂੰ ਲੈ ਕੇ ਘਰ ਵਾਪਸ ਆ ਜਾਂਦਾ ਹੈ। ਜਦੋਂ ਉਹਦੇ ਭਰਾ ਪੁੱਛਦੇ ਨੇ ਕੁੱਬੇ ਨੂੰ, "ਪੈਸੇ ਕਿੱਥੋਂ ਲੈ ਕੇ ਆਇਆ?" ਉਹ ਕਹਿੰਦਾ, "ਤੁਸੀਂ ਮੇਰੀ ਕੁੱਲੀ ਸਾੜ ਦਿੱਤੀ ਸੀ, ਉਹ ਸਵਾਹ ਪਰਲੇ ਸ਼ਹਿਰ ਲੈ ਕੇ ਮੈਂ ਗਿਆ ਸੀ, ਸਵਾਹ ਬੜੀ ਮਹਿੰਗੀ ਵਿਕੀ ਉੱਥੇ ਮੇਰੀ। ਮੇਰੀ ਤਾਂ ਸਿਰਫ ਇੱਕ ਕੁੱਲੀ ਸੀ, ਉਹਦੀ ਸਵਾਹ ਵੀ ਬੜੀ ਘੱਟ ਸੀ। ਤੁਹਾਡੇ ਕੋਲ ਤਾਂ ਕੋਠੇ ਨੇ, ਕੋਠੀਆਂ ਨੇ, ਇਹਨਾਂ ਦੀ ਸਵਾਹ ਬੜੀ ਬਣਨੀ ਹੈ, ਪੈਸੇ ਵੀ ਵਾਹਵਾ ਵੱਟੇ ਜਾਣਗੇ।" ਦੋਸਤੋ, ਉਹਦੇ ਭਰਾ ਆਪਣੇ ਕੋਠਿਆਂ ਨੂੰ ਜਿਹੜਾ ਅੱਗ ਲਾ ਕੇ ਸਵਾਹ ਕਰ ਲੈਂਦੇ ਹਨ ਤੇ ਵੇਚਣ ਨੂੰ ਤੁਰ ਪੈਂਦੇ ਹਨ। ਅਗਲੇ ਸ਼ਹਿਰ ਜਾ ਕੇ ਹੋਕਾ ਦਿੰਦੇ ਹਨ, "ਸਵਾਹ ਲੈ ਲਓ, ਸਵਾਹ ਲੈ ਲਓ, ਸਵਾਹ ਲੈ ਲਓ।" ਤੇ ਸਾਰੇ ਲੋਕ ਫੇਰ ਮੂਰਖ ਸਮਝਦੇ ਨੇ ਤੇ ਉਸਦਾ ਮਖੌਲ ਉਡਾਉਂਦੇ ਨੇ। ਉਹ ਗੁੱਸੇ ਵਿੱਚ ਵਾਪਸ ਆ ਜਾਂਦੇ, ਕੁੱਬੇ ਦੀ ਵਹੁਟੀ ਮਾਰ ਦਿੰਦੇ ਨੇ। ਕੁੱਬਾ ਇੱਕ ਗੜਬੇਲ ਲੈ ਕੇ ਡੋਲੇ ਵਾਂਗ ਸਜਾਉਂਦਾ ਹੈ ਤੇ ਆਪਣੀ ਮਰੀ ਹੋਈ ਵਹੁਟੀ ਨੂੰ ਰੱਸੀਆਂ ਨਾਲ ਬੰਨ੍ਹ ਲੈਂਦਾ ਤੇ ਬਾਹਰ ਨੂੰ ਤੁਰ ਪੈਂਦਾ ਹੈ। ਅੱਗੇ ਉਹ ਪਿੰਡ ਆ ਜਾਂਦਾ ਹੈ। ਉਸਦੇ ਪਿੰਡ ਦੇ ਖੂਹ ਤੇ ਕੁੜੀਆਂ ਪਾਣੀ ਭਰਦੀਆਂ ਸਨ। ਉਹ ਕੁੱਬੇ ਨੂੰ ਕਹਿੰਦੀਆਂ, "ਆਪਣੀ ਵਹੁਟੀ ਵਿਖਾ।" ਕੁੱਬਾ ਕਹਿੰਦਾ, "ਮੈਂ ਨਹੀਂ ਵਿਖਾਉਣੀ, ਮੇਰੀ ਵਹੁਟੀ ਜਿਹੜੀ ਹੈ ਮਰ ਜਾਊ।" ਉਹ ਜਿੱਦ ਕਰਦੀਆਂ ਤੇ ਵਹੁਟੀ ਦੇਖਣੀ ਹੀ ਦੇਖਣੀ ਹੈ। ਕੁੱਬਾ ਕਹਿੰਦਾ, "ਮੈਂ ਨਹੀਂ ਵਿਖਾਉਣੀ, ਇਹ ਮਰ ਜਾਊ।" ਕੁੜੀਆਂ ਕਹਿੰਦੀਆਂ, "ਜੇ ਮਰ ਗਈ ਤਾਂ ਸਾਡੇ ਤੋਂ ਦੋ ਲੈ ਲਵੀਂ।" ਉਹ ਕਹਿੰਦਾ, "ਚੱਲ ਚੰਗਾ।" ਜਦ ਕੁੜੀਆਂ ਉਹਦੀ ਵਹੁਟੀ ਦੇਖਣ ਲੱਗਦੀਆਂ ਹਨ, ਉਹ ਮਗਰੋਂ ਇੱਕ ਰੱਸੀ ਵੱਢ ਦਿੰਦਾ ਹੈ ਤੇ ਉਹਦੀ ਵਹੁਟੀ ਦੇ ਪਹਿਲਾਂ ਹੀ ਮਰੀ ਹੋਈ ਸੀ, ਉਹ ਡਿੱਗ ਪੈਂਦੀ ਹੈ।
ਤੇ ਕੁੜੀਆਂ ਨੂੰ ਕਹਿੰਦਾ ਹੈ, "ਤੁਸੀਂ ਮੇਰੀ ਵਹੁਟੀ ਹੁਣ ਮਾਰ ਦਿੱਤੀ, ਹੁਣ ਦੋ ਦੋ।" ਚਲ ਉਹ ਕਹਿੰਦੀਆਂ, "ਚੁਣ ਲੈ, ਬਹੁਤ ਸੋਹਣੀਆਂ ਸੋਹਣੀਆਂ ਨੇ, ਜਿਹੜੀ ਤੈਨੂੰ ਪਸੰਦ ਉਹਨਾਂ ਵਿੱਚ ਤੂੰ ਦੋ ਚੁਣ ਲੈ।" ਚਲੋ ਜੀ, ਉਹ ਦੋ ਵਹੁਟੀਆਂ ਨੂੰ ਪਸੰਦ ਕਰਦਾ ਤੇ ਘਰੇ ਆ ਜਾਂਦਾ ਹੈ। ਉਹਦੇ ਭਰਾ ਕਹਿੰਦੇ, "ਤੂੰ ਇਹ ਵਹੁਟੀਆਂ ਕਿੱਥੋਂ ਲੈ ਕੇ ਆਇਆ?" ਕੁੱਬਾ ਕਹਿੰਦਾ, "ਤੁਸੀਂ ਤਾਂ ਮੇਰੀ ਵਹੁਟੀ ਮਾਰ ਦਿੱਤੀ ਸੀ। ਮਰੀ ਦੀਆਂ ਦੋ ਦੋ ਦਿੰਦੇ ਨੇ, ਫਲਾਨੇ ਸ਼ਹਿਰ ਵਿੱਚ ਤਾਂ ਮਰੀ ਦੀਆਂ ਦੋ ਦੋ ਦਿੰਦੇ ਨੇ ਇੱਕ ਦੇ ਬਦਲੇ।" ਉਹਦੇ ਭਰਾਵਾਂ ਨੇ ਵੀ ਘਰੇ ਆ ਕੇ ਆਪਣੀ ਵਹੁਟੀ ਜਿਹੜੀ ਮਾਰ ਦਿੱਤੀ ਤੇ ਗੱਡੇ ਤੇ ਲੱਦ ਕੇ ਤੁਰ ਪਏ। ਸ਼ਹਿਰ ਜਾ ਕੇ ਕਹਿੰਦੇ, "ਮਰੀ ਲੈ ਲਓ ਤੇ ਦੋ ਦੇ ਦਿਓ, ਮਰੀ ਲੈ ਲਓ ਤੇ ਦੋ ਲੈ ਲਓ।" ਲੋਕ ਫਿਰ ਮੂਰਖ ਸਮਝਦੇ ਨੇ ਤੇ ਮਖੌਲ ਉਡਾਉਂਦੇ ਨੇ ਤੇ ਉਹਨਾਂ ਨੂੰ ਕੁੱਟਦੇ ਆ ਤੇ ਗੁੱਸੇ ਨਾਲ ਵਾਪਸ ਆ ਜਾਂਦੇ ਨੇ ਤੇ ਕੁੱਬੇ ਨੂੰ ਬੰਨ੍ਹ ਕੇ ਦਰਿਆ ਵੱਲ ਤੁਰ ਪੈਂਦੇ ਨੇ। ਦਰਿਆ ਦੇ ਕੰਢੇ ਉੱਪਰ ਉਹ ਕੁੱਬੇ ਨੂੰ ਰੱਖ ਕੇ ਆਪ ਜੰਗਲ ਪਾਣੀ ਬਹਿਣ ਚਲੇ ਜਾਂਦੇ ਨੇ। ਉੱਧਰ ਬਾਗੀ ਮੁੰਡਾ ਕੁੱਬੇ ਦੇ ਕੋਲ ਆਉਂਦਾ ਹੈ ਤੇ ਕਹਿੰਦਾ, "ਕੁੱਬਿਆ, ਤੈਨੂੰ ਕਿਉਂ ਬੱਧਾ ਹੈ?" ਕੁੱਬਾ ਕਹਿੰਦਾ, "ਮੇਰੇ ਕੋਲ ਜਿਹੜਾ ਮੇਰਾ ਇਹ ਵਿਆਹ ਕਰਨਾ ਚਾਹੁੰਦੇ, ਪਰ ਮੈਂ ਵਿਆਹ ਨਹੀਂ ਕਰਵਾਉਣਾ। ਮੈਨੂੰ ਕਹਿੰਦੇ ਤੈਨੂੰ ਅਸੀਂ ਦਰਿਆ 'ਚ ਸੁੱਟ ਦੇਣਾ ਹੈ।" ਇੱਕ ਮੁੰਡਾ ਕਹਿੰਦਾ, "ਚੱਲ ਮੈਂ ਵਿਆਹ ਕਰਵਾ ਲੈਨਾ।" ਕੁੱਬਾ ਕਹਿੰਦਾ, "ਚੰਗਾ, ਮੈਨੂੰ ਖੋਲ੍ਹ ਦੇ ਤੇ ਤੂੰ ਇੱਥੇ ਮੇਰੀ ਥਾਂ ਬੱਝ ਜਾ।" ਮੁੰਡਾ ਗੱਲ ਮੰਨ ਜਾਂਦਾ ਹੈ। ਕੁੱਬੇ ਨੇ ਭਰਾ ਦੇ ਭੁਲੇਖੇ ਮੁੰਡੇ ਨੂੰ ਦਰਿਆ ਦੇ ਵਿੱਚ ਸੁੱਟ ਆਉਂਦੇ ਹਨ। ਜਦੋਂ ਉਹ ਘਰ ਆਉਂਦੇ ਤਾਂ ਵੇਖਦੇ ਹਨ, ਕੁੱਬਾ ਤਾਂ ਘਰ ਮੱਝਾਂ ਤੇ ਗਾਈਆਂ ਬੱਝੀ ਬੈਠਾ ਹੈ। ਤੇ ਉਹ ਕੁੱਬੇ ਨੂੰ ਪੁੱਛਦੇ ਆ, "ਤੇਰੇ ਕੋਲ ਮਾਲ ਡੰਗਰ ਕਿੱਥੋਂ ਆਏ?" ਕੁੱਬਾ ਕਹਿੰਦਾ, "ਤੁਸੀਂ ਦਰਿਆ ਵਿੱਚ ਮੈਨੂੰ ਉਰੇ ਹੀ ਸੁੱਟਿਆ ਸੀ, ਜਰਾ ਪਰ੍ਹਾਂ ਸੁੱਟਦੇ ਤਾਂ ਚੰਗੇ ਹਾਥੀ ਘੋੜੇ ਲੱਭਣੇ ਸੀ।" ਉਹਦੇ ਭਰਾ ਕਹਿੰਦੇ, "ਸਾਨੂੰ ਵੀ ਦੱਸ।" ਉਹ ਕਹਿੰਦਾ, "ਚੱਲ ਚਲੋ ਮੇਰੇ ਨਾਲ।" ਦਰਿਆ 'ਤੇ ਜਾ ਕੇ ਇੱਕ ਭਰਾ ਕਹਿੰਦਾ, "ਮੈਨੂੰ ਤਾਂ ਜਰਾ ਦੂਰ ਜੇ ਛਾਲ ਮਾਰੀਂ।" ਤਾਂ ਉਹਨੇ ਛਾਲ ਮਾਰੀ ਤੇ ਜਦ ਡੁੱਬਣ ਲੱਗਾ ਤਾਂ ਨੂੰ ਹੱਥ ਮਾਰੇ। ਤਾਂ ਕੁੱਬੇ ਨੇ ਦੂਜੇ ਭਰਾ ਨੂੰ ਕਿਹਾ, ਉਹ ਕਹਿੰਦਾ, "ਛੇਤੀ ਕਰ, ਮੈਂ ਵੀ ਇਹਦੇ ਮਗਰ ਜਾਣਾ, ਕਿਤੇ ਇਹ ਨਾ ਸਾਰਾ ਕੁਛ ਲੁੱਟ ਲਵੇ।" ਤੇ ਉਹ ਕਹਿੰਦਾ, "ਏਦੂੰ ਵੀ ਦੂਰ ਮੈਨੂੰ ਧੱਕਾ ਦੇਵੀਂ।" ਤੇ ਕੁੱਬਾ ਉਹਦੇ ਦੂਜੇ ਭਰਾ ਨੂੰ ਵੀ ਜਿਹੜਾ ਧੱਕਾ ਦੇ ਦਿੰਦਾ ਹੈ ਤੇ ਉਹਨਾਂ ਦੋਵਾਂ ਤੋਂ ਖਹਿੜਾ ਛੁਡਾ ਕੇ ਵਾਪਸ ਆਪਣੇ ਘਰੇ ਆ ਜਾਂਦਾ ਹੈ। ਤੇ ਇਸ ਕਹਾਣੀ ਤੋਂ ਆਪਾਂ ਨੂੰ ਦੋਸਤੋ ਇਹੋ ਹੀ ਸਿੱਖਿਆ ਮਿਲਦੀ ਹੈ ਤੇ ਵੀ ਕੋਈ ਵੀ ਜਿਹੜਾ ਵਿਅਕਤੀ ਹੁੰਦਾ, ਕਿਸੇ ਵੀ ਪ੍ਰਕਾਰ ਦਾ ਹੁੰਦਾ, ਉਹਦਾ ਜਿਹੜਾ ਦਿਮਾਗ ਹੁੰਦਾ ਹੈ ਤੇ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੇ ਆਪਣੇ ਅੰਗ ਪੈਰਾਂ ਨੂੰ ਵੇਖ ਕੇ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ ਵੀ ਇਹਨੇ ਕੁਛ ਕਰ ਨਹੀਂ ਸਕਣਾ। ਪਰ ਕੁੱਬਾ ਦੇਖੋ, ਉਹਦਾ ਕੁੱਬਾ ਹੋਣ ਦੇ ਬਾਵਜੂਦ ਇੱਕ ਕੱਟਾ ਮਰਿਆ ਸੀ, ਇੱਕ ਕੱਟੇ ਤੋਂ ਲੈ ਕੇ ਕਿੱਥੋਂ ਤੱਕ ਜਿਹੜਾ ਹੈ ਉਹਦੇ ਭਰਾ ਦਾ ਉਹਨੇ ਸਾਰਾ ਕੁਛ ਗਵਾ ਦਿੱਤਾ। ਤੇ ਆਪਾਂ ਨੂੰ ਜਿਹੜਾ ਸੋਚ ਸਮਝ ਕੇ ਹੀ ਮਗਰ ਲੱਗਣਾ ਚਾਹੀਦਾ ਹੈ। ਤੇ ਮਿਲਦੇ ਹਾਂ ਜੀ ਕੱਲ੍ਹ ਨਵੀਂ ਤੇ ਪਿਆਰੀ ਜਿਹੀ ਸਟੋਰੀ ਦੇ ਨਾਲ ਜੀ। ਬਾਏ ਬਾਏ ਜੀ ਸਾਰਿਆਂ ਨੂੰ।